ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਕੈਨੇਡੀਅਨ ਸਰਕਾਰ ਹੁਣ ਸਖਤੀ ਨਾਲ ਪੇਸ਼ ਆਉਂਦੀ ਦਿਖਾਈ ਦੇ ਰਹੀ ਹੈ। ਕੈਨੇਡੀਅਨ ਮਿਨਿਸਟਰ ਮਾਰਕ ਮਿਲਰ ਨੇ ਇੱਕ ਬਿਆਨ ਐਸਾ ਦਿੱਤਾ ਜਿਸ ਦੇ ਨਾਲ ਵਿਦਿਆਰਥੀ ਟੈਨਸ਼ਨ 'ਚ ਆ ਗਏ, ਖਾਸ ਕਰਕੇ ਜਿਹੜੇ ਤਾਜ਼ਾ-ਤਾਜ਼ਾ ਕੈਨੇਡਾ ਦੀ ਉਡਾਰੀ ਭਰ ਕੇ ਗਏ ਨੇ। ਮਾਰਕ ਮਿਲਰ ਨੇ ਬਿਆਨ ਕੀ ਦਿੱਤਾ ਹੈ, ਟਰੂਡੋ ਸਰਕਾਰ ਅਜਿਹੀ ਕਿਹੜੀ ਨੀਤੀ ਤੇ ਚੱਲ ਰਹੀ ਹੈ ਕਿ ਹੁਣ ਜਿਹੜੇ ਸਟੱਡੀ ਵੀਜ਼ਾ ਤੇ ਗਏ ਨੇ, ਸਟੱਡੀ ਪਰਮਿਟ ਤੇ ਗਏ ਨੇ, ਉਹਨਾਂ ਨੂੰ PR ਮਿਲਣੀ ਹੁਣ ਸੌਖੀ ਗੱਲ ਨਹੀਂ ਰਹੀ, ਕਿਉਂਕਿ ਉੱਥੇ ਪਹਿਲਾਂ ਹੀ ਰੁਜ਼ਗਾਰ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਾਵਾਂ ਦੇ ਵਿੱਚ ਵਿਦਿਆਰਥੀ ਚੱਲ ਰਹੇ ਨੇ। ਹਾਲਾਂਕਿ ਮਈ ਦੇ ਵਿੱਚ ਕੈਨੇਡੀਅਨ ਸਰਕਾਰ ਨੇ, ਇਸੀ ਮਿਨਿਸਟਰ ਨੇ ਜਿਹੜਾ ਇੱਕ ਜਾਣਕਾਰੀ ਸਾਂਝੀ ਕੀਤੀ ਸੀ, ਜਿਸ ਵਿੱਚ ਕਿਹਾ ਸੀ ਕਿ ਕੋਵਿਡ ਤੋਂ ਬਾਅਦ ਜਿਹੜਾ ਹਫ਼ਤੇ ਦੇ ਵਿੱਚ ਵਿਦਿਆਰਥੀ 20 ਘੰਟੇ ਕੰਮ ਕਰਦੇ ਸਨ, ਉਹਨਾਂ ਦੇ ਕੰਮ ਵਧਾ ਕੇ 24 ਘੰਟੇ ਕਰ ਦਿੱਤਾ ਸੀ ਕਿ ਹਫ਼ਤੇ 'ਚੋਂ 24 ਘੰਟੇ ਕੰਮ ਕਰ ਸਕਦੇ ਨੇ। ਵੱਖ-ਵੱਖ ਮੁਲਕਾਂ ਨੇ ਘੰਟਿਆਂ ਦੇ ਹਿਸਾਬ ਬੱਧੀ ਜਿਹੜਾ ਕੰਮ ਹੈ ਜਿਹੜਾ ਰੱਖਿਆ ਹੋਇਆ ਹੈ ਕਿ ਜ਼ਰੂਰੀ ਕੰਮ ਦਿਹਾੜੀ ਸਮਾਂ ਕਿਹੜਾ ਹੈ ਤੇ ਕਿੰਨਾ ਹੈ। ਔਰ ਕੈਨੇਡਾ ਸਰਕਾਰ ਨੇ ਘੰਟਿਆਂ ਵਿੱਚ ਤਾਂ 2-4 ਘੰਟਿਆਂ ਦਾ ਵਾਧਾ ਕੀਤਾ ਸੀ, ਪਰ ਹੁਣ ਜਿਹੜੇ ਸਟੱਡੀ ਬੇਸ ਤੇ ਗਏ ਨੇ ਪੜ੍ਹਨ ਵਾਸਤੇ, ਉਹਨਾਂ ਨੂੰ ਕੀ ਕਿਹਾ ਗਿਆ, ਉਹ ਮੰਤਰੀ ਦਾ ਬਿਆਨ ਕੀ ਹੈ, ਵਿਸਥਾਰ ਨਾਲ ਸਾਂਝਾ ਕਰਦੇ ਹਾਂ ਔਰ ਇਸ ਦੇ ਪ੍ਰਭਾਵ ਕੀ ਪੈਣਗੇ, ਕੀ ਵਿਦਿਆਰਥੀਆਂ ਲਈ ਹੋਰ ਚਿੰਤਾ ਦਾ ਵਿਸ਼ਾ ਬਣ ਗਿਆ ਹੈ ਜਾਂ ਫਿਰ ਕਿਤੇ ਰਾਹਤ ਦੀ ਗੱਲ ਵੀ ਆ ਸਕਦੀ ਹੈ ਜੇਕਰ ਨੀਤੀ ਬਦਲਦੀ ਹੈ ਕੈਨੇਡਾ ਦੀ ਸਰਕਾਰ। ਕੈਨੇਡਾ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਕ ਤਰ੍ਹਾਂ ਦੀ ਚੇਤਾਵਨੀ ਹੀ ਦਿੱਤੀ ਹੈ, ਜਿਸ ਦੇ ਵਿੱਚ ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਦਾ ਬਿਆਨ ਸਾਹਮਣੇ ਆ ਰਿਹਾ ਹੈ। ਪੜ੍ਹਨ ਲਈ ਦਿੱਤਾ ਗਿਆ ਕਹਿੰਦੇ ਕਿ ਪਰਮਿਟ ਸਥਾਈ ਨਿਵਾਸ ਦੀ ਗਰੰਟੀ ਨਹੀਂ ਦਿੰਦਾ, ਯਾਨੀ ਕਿ ਤੁਹਾਡੇ ਲਈ ਪਰਮਾਨੈਂਟ ਰੈਜ਼ੀਡੈਂਸ ਦੀ ਗਰੰਟੀ ਨਹੀਂ ਦਿੰਦਾ ਜਿਹੜਾ ਸਟੱਡੀ ਵੀਜ਼ਾ ਜਾਂ ਸਟੱਡੀ ਪਰਮਿਟ ਤੁਹਾਨੂੰ ਦਿੱਤਾ ਜਾਂਦਾ ਹੈ ਪੜ੍ਹਨ ਦੇ ਲਈ ਉੱਥੋਂ ਦੀਆਂ ਯੂਨੀਵਰਸਿਟੀਆਂ ਕਾਲਜਾਂ 'ਚ। ਸਟੱਡੀ ਪਰਮਿਟ PR ਨੂੰ ਲੈ ਕੇ ਰਾਹ ਬਿਲਕੁਲ ਨਹੀਂ ਖੋਲ੍ਹਦਾ। ਪੜ੍ਹਾਈ ਪੂਰੀ ਕਰਕੇ ਸਟੂਡੈਂਟਸ ਨੂੰ ਘਰ ਵਾਪਸ ਚਲੇ ਜਾਣਾ ਚਾਹੀਦਾ ਹੈ। ਸਟੂਡੈਂਟਸ ਨੂੰ ਆਪਣੇ ਦੇਸ਼ ਵਿੱਚ ਹੁਨਰ ਦੀ ਵਰਤੋਂ ਕਰਨੀ ਚਾਹੀਦੀ ਹੈ। ਹਾਲਾਂਕਿ ਇੱਥੇ ਚਿੰਤਾ ਤੇ ਹੈ ਕਿ ਬ੍ਰੇਨ ਡਰੇਨ ਹੋ ਰਿਹਾ ਹੈ ਔਰ ਇੱਥੋਂ ਜਿਹੜੀ ਕਰੀਮੀ ਲੇਅਰ ਹੈ ਉਹ ਬਾਹਰ ਜਾ ਕੇ ਦਿਹਾੜੀਆਂ ਕਰਨ ਦੇ ਲਈ ਮਜਬੂਰ ਹੈ, ਜਿਹੜੇ ਕਿ ਇੱਥੇ ਕਾਬਲ ਅਫਸਰ ਬਣ ਸਕਦੇ ਸੀ, ਇੱਥੇ ਕਾਬਲ UPSC ਦੇ ਕਲੀਅਰ ਕਰਕੇ ਐਗਜ਼ਾਮ ਅਫਸਰਸ਼ਾਹੀ ਕਰ ਸਕਦੇ ਸੀ, ਇੱਥੇ ਟੀਚਰ ਬਣ ਸਕਦੇ ਸੀ, ਪ੍ਰੋਫੈਸਰ ਬਣ ਸਕਦੇ ਸੀ, ਇੱਥੇ ਚੰਗੇ ਪੱਤਰਕਾਰ ਬਣ ਸਕਦੇ ਸੀ, ਚੰਗੇ ਵਕੀਲ ਬਣ ਸਕਦੇ ਸੀ, ਚੰਗੇ ਜੱਜ ਬਣ ਸਕਦੇ ਸੀ, ਪਰ ਮਜਬੂਰੀਆਂ ਦੇ ਕਰਕੇ ਲੋਕ ਆ ਜਿਹੜੇ ਉਹ ਮਜਬੂਰ ਹੋਏ ਕਿ ਮਾਪੇ ਆਪਣਾ ਜਾਇਦਾਦ ਵੇਚ ਵੱਟ ਕੇ ਉਹਨਾਂ ਨੇ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਪਹਿਲਾਂ ਹਾਲਾਤ ਸੁਖਾਵੇਂ ਸਨ, ਪਰ ਹੁਣ ਦਿਨੋਂ ਦਿਨ ਹਾਲਤ ਆ ਜਿਹੜੀ ਪਤਲੀ ਹੁੰਦੀ ਜਾ ਰਹੀ ਹੈ, ਬਦ ਤੋਂ ਬਦਤਰ ਹੁੰਦੇ ਜਾ ਰਹੇ ਹਾਲਾਤ। ਲਾਈਫ ਸਟਾਈਲ ਚੰਗਾ ਹੈ, ਚਕਾਚੌਂਧ ਚੰਗੀ ਹੈ, ਵਾਤਾਵਰਨ ਚੰਗਾ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਇਆਂ ਰੁੱਖ ਜਿਹੜਾ ਬਾਹਰ ਨੂੰ ਕੀਤਾ ਗਿਆ। ਪਰ ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਗੱਲ ਚਿੰਤਾ ਦੀ ਹੋ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਕਿ ਜਿਹੜਾ ਉੱਥੋਂ ਦੇ ਮਾਰਕ ਮਿਲਰ ਨੇ ਮੰਤਰੀ, ਸਿਟੀਜ਼ਨਸ਼ਿਪ ਮੰਤਰੀ, ਉਹਨਾਂ ਦਾ ਜਿਹੜਾ ਬਿਆਨ ਬੜਾ ਮਾਇਨੇ ਰੱਖਦਾ ਹੈ ਕਿ ਸਟੱਡੀ ਪਰਮਿਟ ਤੁਹਾਨੂੰ PR ਦੀ ਗਰੰਟੀ ਨਹੀਂ ਦਿੰਦਾ। ਤੁਸੀਂ ਇੱਥੇ ਸਟੱਡੀ ਜ਼ਰੂਰ ਕਰੋ, ਆਓ ਭਗਤ ਹੈ, ਬੜੇ ਪੈਸੇ ਜਿਹੜੇ ਨੇ ਉਹ ਕੈਨੇਡਾ ਦੀ ਸਰਕਾਰ ਕਮਾ ਚੁੱਕੀ ਹੈ ਵਿਦੇਸ਼ੀ ਵਿਦਿਆਰਥੀਆਂ ਤੋਂ, ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ। ਖਾਸ ਕਰਕੇ ਪੰਜਾਬ ਸੂਬੇ ਦੀ ਗੱਲ ਕਰੀਏ, ਭਾਰਤ ਵਿੱਚੋਂ ਸਭ ਤੋਂ ਮੋਹਰੀਆਂ ਵਿੱਚੋਂ ਇੱਕ ਹੈ। ਹਾਲਾਂਕਿ ਪ੍ਰਵਾਸ ਕਰਨ ਵਿੱਚ, ਪਾਸਪੋਰਟ ਬਣਾਉਣ ਦੇ ਵਿੱਚ ਭਾਰਤ ਦੇ ਵਿੱਚੋਂ ਪੰਜਾਬ ਹੈ ਜਿਹੜਾ ਉਹ ਦੂਜੇ ਤੀਜੇ ਨੰਬਰ ਦੇ ਉੱਤੇ ਪੂਰੇ ਮੁਲਕ ਭਰ ਚੋਂ ਹੈ। ਇਸ ਤੋਂ ਪਹਿਲਾਂ ਮਹਾਰਾਸ਼ਟਰ, ਯੂਪੀ ਵਰਗੇ ਜਿਹੜੇ ਸੂਬੇ ਨੇ ਉਹ ਅੱਗੇ ਨੇ ਪੰਜਾਬ ਤੋਂ, ਪਰ ਪਾਸਪੋਰਟ ਬਣਾਉਣ ਦੀ ਹੋੜ ਦੇ ਵਿੱਚ ਵੀ ਬਹੁਤ ਅੱਗੇ ਲੰਘ ਚੁੱਕਾ ਪੰਜਾਬ ਸੂਬਾ ਤੇ ਉਹਨਾਂ ਦੇ ਵਿੱਚੋਂ ਹੀ ਕੈਨੇਡਾ ਮੁਲਕ ਆ ਜਿਹੜਾ, ਉੱਥੋਂ ਦੇ ਮੰਤਰੀ ਦਾ ਇਹ ਬਿਆਨ ਆਉਣਾ, ਟਰੂਡੋ ਸਰਕਾਰ ਦੀ ਇਸ ਤਰ੍ਹਾਂ ਦੀ ਚੇਤਾਵਨੀ ਆਉਣੀ, ਉਹ ਚਿੰਤਾ ਹੋਰ ਵਧਾ ਦਿੰਦਾ ਸਟੂਡੈਂਟਸ ਦੀ, ਵਿਦਿਆਰਥੀਆਂ ਦੀ, ਕਿ ਵਿਦਿਆਰਥੀਆਂ ਨੂੰ ਇੱਥੇ ਪੜ੍ਹਾਈ ਪੂਰੀ ਕਰਕੇ ਵਾਪਸ ਘਰ ਨੂੰ ਚਲੇ ਜਾਣਾ ਚਾਹੀਦਾ। ਇਹ ਬਿਆਨ ਕੀ ਲੋੜ ਵਿੱਚੋਂ ਦਿੱਤਾ ਗਿਆ ਜਾਂ ਵਜ੍ਹਾ ਕੋਈ ਹੋਰ ਹੈ? ਕਿਉਂਕਿ ਉੱਥੇ ਕੰਮ ਨੂੰ ਲੈ ਕੇ ਕਾਫੀ ਜ਼ਿਆਦਾ ਜਦੋਜਹਿਦ ਕਰਨੀ ਪੈ ਰਹੀ ਹੈ, ਕੰਮ ਆ ਜਿਹੜਾ ਆਪਣੀ ਮਨਮਰਜ਼ੀ ਦੇ ਨਾਲ ਮਿਲਣਾ ਮੁਸ਼ਕਲ ਹੋ ਚੁੱਕਾ। ਤਾਂ ਹੁਣ ਕੀ ਸਰਕਾਰ ਇਸ ਦੇ ਉੱਤੇ ਨੀਤੀ ਅਪਣਾਉਂਦੀ ਹੈ ਕੈਨੇਡਾ ਦੀ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਹਾਲ ਦੀ ਘੜੀ ਉਹਨਾਂ ਨੇ ਇੱਕ ਤਰ੍ਹਾਂ ਦੀ ਜਿਹੜੀ ਆ ਚੇਤਾਵਨੀ ਕਹਿ ਲਓ ਜਾਂ ਇਸ ਨੂੰ ਇਸ਼ਾਰਾ ਕਰ ਦਿੱਤਾ ਕਿ ਇੱਥੇ ਸਟੱਡੀ ਕਰਨ ਜੀ ਸਦਕੇ ਆਓ, ਪਰ ਉਸ ਤੋਂ ਬਾਅਦ ਆਪਣੇ ਮੁਲਕ ਵਾਪਸ ਪਰਤ ਜਾਓ ਤੇ ਉੱਥੇ ਆਪਣਾ ਹੁਨਰ ਦਿਖਾਓ। ਪਰ ਜ਼ਿਆਦਾਤਰ ਜਿਹੜੇ ਵਿਦਿਆਰਥੀ ਨੇ ਉਹ ਇੱਥੋਂ ਸਟੱਡੀ ਬੇਸ ਦੇ ਉੱਤੇ ਜਾ ਕੇ ਫਿਰ ਵਰਕ ਪਰਮਿਟ ਲੈਣ ਦੇ ਲਈ ਲੱਭਣ ਦੀ ਹੋੜ ਵਿੱਚ ਪੈ ਜਾਂਦੇ ਨੇ ਤੇ ਫਿਰ ਪਰਮਾਨੈਂਟ ਰੈਜ਼ੀਡੈਂਸ ਭਾਲਦੇ ਨੇ, PR ਭਾਲਦੇ ਨੇ, ਜਿਹੜੀ ਕਿ ਕਈਆਂ ਨੂੰ ਮਿਲ ਜਾਂਦੀ ਹੈ ਸੌਖਿਆਂ ਤੇ ਕਈਆਂ ਨੂੰ ਕਾਫੀ ਮੁਸ਼ਕਲਾਂ ਦੇ ਨਾਲ ਦੋ ਚਾਰ ਹੋਣਾ ਪੈਂਦਾ। ਤਾਂ ਹੁਣ ਕੈਨੇਡੀਅਨ ਸਰਕਾਰ ਦੇ ਇਹ ਜਿਹੜਾ ਬਿਆਨ ਆਇਆ, ਇਹ ਬੜੇ ਮਾਇਨੇ ਰੱਖਦਾ ਹੈ। ਇਸ ਦੇ ਨਾਲ ਦੇਖਦੇ ਹਾਂ ਕਿ ਹੁਣ ਰਾਹ ਕੀ ਖੁੱਲ੍ਹਦੇ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ, ਪਰ ਹਾਲ ਦੀ ਘੜੀ ਦੇ ਵਿੱਚ ਜਿਹੜਾ ਬਿਆਨ ਵਿਦਿਆਰਥੀਆਂ ਦੀ ਚਿੰਤਾ ਜ਼ਰੂਰ ਵਧਾ ਰਿਹਾ ਹੈ, ਜਿਨ੍ਹਾਂ ਨੇ ਖਾਸ ਕਰਕੇ ਉੱਥੇ ਪਰਮਾਨੈਂਟ ਰੈਜ਼ੀਡੈਂਸ ਲੈਣੀ ਹੈ, ਜਿਨ੍ਹਾਂ ਨੇ ਉੱਥੇ PR ਲੈਣੀ ਹੈ। ਹਾਲਾਂਕਿ ਬਹੁਤਿਆਂ ਨੇ ਹੁਣ ਮਨ ਇਹ ਬਣਾ ਲਿਆ ਕਿ ਉੱਥੇ ਪੜ੍ਹਨ ਜਾਓ, 2 ਸਾਲ 3 ਸਾਲ ਲਾਓ, ਉਸ ਤੋਂ ਬਾਅਦ ਫਿਰ ਵਾਪਸ ਵਤਨ ਪਰਤ ਆਓ। ਪਰ ਹੁਣ ਮਜਬੂਰੀ ਦੇ ਵਿੱਚ ਜਿਹੜੇ ਆਪਣਾ ਘਰ ਫੂਕ ਕੇ ਗਏ ਨੇ, ਜਾਇਦਾਦ ਵੇਚ ਵੱਟ ਕੇ ਗਏ ਨੇ, ਉਹ ਇੰਨੀ ਛੇਤੀ ਮੁੜਨਾ ਵੀ ਉਹਨਾਂ ਲਈ ਕਿੰਨਾ ਕੁ ਸੌਖਾ ਜਾਪਦਾ ਹੈ, ਇਹ ਉੱਥੋਂ ਦੇ ਹਾਲਾਤ ਦੱਸਦੇ ਨੇ। ਸਮੇਂ-ਸਮੇਂ ਤੇ ਵਿਦਿਆਰਥੀਆਂ ਦੇ, ਮੁੰਡਿਆਂ ਦੇ, ਕੁੜੀਆਂ ਦੇ ਇੰਟਰਵਿਊਜ਼ ਜਾਂ ਹੋਰ ਪਬਲਿਕ ਡੋਮੇਨ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਵੀਡੀਓ ਜਾਂ ਸੂਚਨਾ ਆਉਂਦੀ ਰਹਿੰਦੀ ਹੈ ਕਿ ਉੱਥੇ ਹਾਲਾਤ ਕੀ ਚੱਲ ਰਹੇ ਨੇ। ਹਾਲਾਂਕਿ ਸਾਰੇ ਪਾਸੇ ਇੱਕੋ ਜਿਹੇ ਹਾਲਾਤ ਨਹੀਂ, ਪਰ ਫਿਰ ਵੀ ਕੈਨੇਡਾ ਸਰਕਾਰ ਦਾ ਸਮੁੱਚੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਸਲਾਹ ਕਹਿ ਲਓ ਜਾਂ ਇੱਕ ਇਸ਼ਾਰਾ ਕਰ ਦਿੱਤਾ ਗਿਆ ਜਾਂ ਚੇਤਾਵਨੀ ਦੇ ਰੂਪ ਵਿੱਚ ਇਸ ਨੂੰ ਲਿਆ ਜਾ ਸਕਦਾ ਹੈ ਕਿ ਇੱਥੇ PR ਨਹੀਂ ਤੁਹਾਨੂੰ ਗਰੰਟੀ ਮਿਲਣੀ ਜੇਕਰ ਤੁਸੀਂ ਸਟੱਡੀ ਕਰਨ ਆ ਰਹੇ ਹੋ। ਸਟੱਡੀ ਕਰੋ, ਹੁਨਰ ਪਾਓ ਤੇ ਆਪਣੇ ਦੇਸ਼ ਨੂੰ, ਆਪਣੇ ਵਤਨ ਨੂੰ ਵਾਪਸ ਜਾਓ ਤੇ ਉੱਥੇ ਆਪਣਾ ਹੁਨਰ ਦਿਖਾਓ। ਇਹ ਗੱਲ ਉੱਥੋਂ ਦੇ ਮੰਤਰੀ ਨੇ ਕਹਿ ਦਿੱਤੀ ਹੈ। ਹੁਣ ਟਰੂਡੋ ਸਰਕਾਰ ਇਸ ਤੋਂ ਬਾਅਦ ਹੋਰ ਕੀ ਕੀ ਅਜਿਹੇ ਫੈਸਲਿਆਂ ਦੇ ਵਿੱਚੋਂ ਨੀਤੀਆਂ ਬਣਾਉਂਦੀ ਹੈ, ਇਹ ਬਾਅਦ 'ਚ ਪਤਾ ਲੱਗੇਗਾ, ਪਰ ਅੱਜ ਦਾ ਇਹ ਬਿਆਨ ਬੜਾ ਮਾਇਨੇ ਰੱਖ ਰਿਹਾ, ਜਿਹੜਾ ਕਿ ਸਾਰੇ ਪਾਸੇ ਚਰਚਾ ਦਾ ਵਿਸ਼ਾ ਬਣ ਗਿਆ।